ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਬੈਲ ਆਈਕਨ ਤੇ ਕਲਿੱਕ ਕਰ ਲਓ ਤਾਂ ਜੋ ਸਾਡੀ ਹਰ ਇੱਕ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ।
अब तो कुछ कुछ होता है।
ਦੇਖ ਲਓ, ਮੰਨ ਗਈ ਵੀ ਯਾਨੀ ਪੰਜਾਬ ਇਦਾਂ ਦਾ ਸਾਡਾ। ਭਈਆ ਉਹ ਲਖਨਪਾਲ ਤੇਰਾ ਭਈਆ ਨਾਲ ਹੀ ਆਇਆ। ਕੁਛ ਕੁਛ ਹੋਤਾ ਹੈ ਆ ਭਈਆ ਤੇਰਾ ਖੋਤਾ ਹੈ। ਉਹ ਮੰਨ ਗਈ, ਮੈਂ ਲੈ ਚੱਲਿਆ ਇਹਨੂੰ। ਕਹਿੰਦਾ ਲੈ ਜਾਓ, ਚੱਲੀਏ ਫਿਰ।
अरे कहाँ जाना है?
ਆਪਾਂ ਜਾਣਾ ਹੈ ਜਲੰਧਰ। ਜਲੰਧਰ
हाय अंदर जाना है।
ਉਹ ਅੰਦਰ ਜਲੰਧਰ ਜਾਣਾ। ਚੱਕੀ ਪੁੱਠਾ ਬੋਲਦੀ ਆ, ਸਮਝ ਨਹੀਂ ਲੱਗਦੀ ਇਹਨੂੰ। ਆਪਾਂ ਜਾਣਾ ਜਲੰਧਰ ਰਾਮਾ ਮੰਡੀ, ਰਾਮਾ ਮੰਡੀ।
अरे मामा रंडी,
ਉਹ ਪੁੱਠਾ ਹੀ ਬੋਲਦੀ ਆ। ਆਪਾਂ ਜਾਣਾ ਭੋਗਪੁਰ, ਉੜ ਮੁੜ ਟਾਂਡਾ, ਉੜ ਮੁੜ ਟਾਂਡਾ।
ਮੁੜ ਮੁੜ ਅੰਡਾ, ਮੁੜ ਮੁੜ ਅੰਡਾ, ਮੁੜ ਮੁੜ।
ਆ ਫਿੱਟੇ ਮੂੰਹ ਤੇਰਾ। ਇੰਨੀ ਵਾਰੀ ਅੰਡਾ ਸਾਡੇ ਤਾਂ Punjabi ਚ ਇੱਕ ਵਾਰੀ ਸਵੇਰੋਂ ਦਿੰਦੇ ਆ। ਕਮਲੀਆ ਇੰਨੇ ਅੰਡੇ ਦੇ ਕੇ ਸਰਦਾ ਇਹਨੂੰ ਹੁਣ ਸਮਝ ਨਹੀਂ ਲੱਗਦੀ, ਘਰੇ ਜਾ ਕੇ ਸਮਝਾਵਾਂਗੇ। ਮੈਂ ਲੈ ਚੱਲਿਆ ਘਰੇ ਇਹਨੂੰ, ਦੇਖਿਓ ਸ਼ਾਰਟ ਜੀ ਕੰਮ ਨਿਬੇੜ ਜਾਣਾ ਆਪਾਂ ਇੱਥੇ ਆਪਣੇ। ਬਈ ਜਾਣੀ ਇਹ ਫੁੱਲਾਂ ਵਾਲੀ ਸਰਕਾਰ ਇੱਧਰ ਮਗਰ ਮਗਰ ਤੁਰੀ ਆ, ਮੇਰੇ ਮਗਰ ਤੁਰੀ। ਬਈ ਯਾਰ ਆਣੀ ਨੀ ਉਹ ਇੱਧਰ ਪੁੱਠਾ ਹੀ ਕੰਮ ਕਰਦੇ ਭਈਏ ਜਿਹੜਾ ਕਰਦੇ ਆ, ਮੇਰੇ ਮਗਰ ਤੁਰਨਾ। ਉਹ ਭਰਾ ਨੂੰ ਭੇਜ, ਮਾੜਾ ਮੋਟਾ ਨੂੰ ਪਤਾ ਹੋਣਾ ਪੰਜਾਬ ਬਾਰੇ। ਉਹ ਭਰਾ ਉਹ ਨਕਲੀ ਸਿਰ ਪਾਉਣ ਵਾਲਿਆ। ਭਈਆ ਰਾਣੀ ਨੀ ਕਰ ਲੈ ਫਿੱਟ ਕਹਾਣੀ। ਓਏ ਸਿੱਧੀ ਹੋ, ਸਿੱਧੀ ਹੋ, ਸਿੱਧੀ ਹੋ। ਓ ਬਸ ਮੈਨੂੰ ਮਨਾ ਤਾਂ ਲੈਣ ਦੇ। ਪਹਿਲਾਂ ਮੰਨਦੀ ਨਹੀਂ ਸੀ, ਹੁਣ ਤੇ ਕਰਦੀ ਠੰਮ ਕੇ ਮਾਰਦੀ ਆ। ਚੱਲ ਦਿਖਾ ਦੇ ਮੂੰਹ ਆਪਣਾ, ਪਿੰਡ ਆ ਗਿਆ, ਮੇਲਾ ਲੱਗਿਆ, ਸਿੱਧੀ ਮੇਲੇ 'ਚ ਲੈ ਆਇਆ ਤੈਨੂੰ। ਘੁੰਡ ਚੱਕ ਦੇ। ਉਹ ਤੇਰੀ ਤਾਂ ਮਰੀਜ਼ਾਂ ਚਾਰੇ ਚੌਕੇ ਇਹ ਕਿੱਥੋਂ ਆ ਗਏ? ਤੁਹਾਡੀ ਮਹੰਤਾਂ ਦੀ ਕੀ ਲੋੜ ਸੀ? ਉਹ ਕਿੱਥੇ ਗਈ? ਓਏ ਹੋਏ, ਜਿਹਦੇ ਮੂੰਹ ਨੂੰ ਲੱਗ ਜਾਵੇ ਖੰਡ ਮਿਸ਼ਰੀ, ਉੱਥੇ ਦਲੀਏ ਨੂੰ ਕੌਣ ਪੁੱਛਦਾ? ਇੱਧਰ ਆ, ਇੱਧਰ। ਭਈਆ ਰਾਣੀ ਨੀ ਹੋ ਗਈ ਫਿੱਟ ਕਹਾਣੀ, ਭਈਆ ਰਾਣੀ, ਭਈਆ ਰਾਣੀ ਨੀ ਪੀ ਪੰਜਾਬ ਦਾ ਪਾਣੀ। ਹੁਣ ਦੱਸ Punjabi ਕਿੱਦਾਂ ਦਾ, ਪੰਜਾਬ ਕਿੱਦਾਂ ਦਾ ਲੱਗਦਾ ਤੈਨੂੰ, ਦੱਸੀ ਜਰਾ।
मैं बात तुम्हारी मान गई, तुम जहां कहो हम जाएंगे। अरे वादा है कि हम दोनों अब मिलकर साथ निभाएंगे।
जो प्यार मुझे तुम करते हो तो हम भी तुझ पे मरते हैं। अरे छोड़ के यूपी बिहार, यूपी, अरे छोड़ के यूपी साथ चलूं मैं, अब क्यों झगड़ा करते हैं।
ਹੁਣ ਦੱਸ Punjabi ਕਿੱਦਾਂ ਦੇ ਆ?
अरे अब तो हम सरदार लोगों पे मरते हैं, अरे अब तो हम सरदार लोगों पे मरते हैं।
ਜਿਹੜੇ ਕਾਮਾਂ ਰੌਲੀ ਪਾਉਂਦੇ ਆ ਮੈਂ ਮੋੜਾਂ ਤੇ ਨਹੀਂ ਕਈ ਵਾਰੀ ਵੱਡੇ ਹੋਏ ਆ। ਪਹਿਲਾਂ ਕੀਤੀ ਬਦਮਾਸ਼ੀ ਹਿੱਕ ਠੋਕ ਕੇ ਨਹੀਂ ਹੁਣ ਕੰਮ ਛੱਡੇ ਹੋਏ ਆ। ਹਾਂ ਸੁਣਾ ਦਈਏ ਵੀ, ਟਾਈਮ ਥੋੜਾ ਹੁਣ ਰੱਖ ਲੈ, ਦੂਜਾ ਗਾਣਾ ਰੱਖ ਲੈ ਸਾਰੰਗ। ਇਹ ਗਾਣਾ ਆਪਣਾ ਚੋਰੀ ਹੋ ਗਿਆ ਸੀ, ਤੁਹਾਨੂੰ ਦੱਸਿਆ ਸਾਰਿਆਂ ਨੂੰ ਪਤਾ ਹੀ ਹੈ। ਉਹ ਜਿਹੜੇ ਕਾਮਾਂ ਰੌਲੀ ਪਾਉਂਦੇ ਆ ਮੈਂ ਮੋੜਾਂ ਤੇ ਨਹੀਂ ਕਈ ਵਾਰੀ ਵੱਡੇ ਹੋਏ ਆ। ਪਹਿਲਾਂ ਕੀਤੀ ਬਦਮਾਸ਼ੀ ਹਿੱਕ ਠੋਕ ਨਹੀਂ ਹੁਣ ਕੰਮ। ਕਿਆ ਬਾਤ ਹੈ, ਸਾਰਿਆਂ ਨੇ ਸੁਣਿਆ ਹੋਇਆ ਗਾਣਾ। ਪਿੱਛੇ ਦੇ ਕੰਟਰੋਵਰਸੀ ਬਹੁਤ ਚੱਲ ਗਈ, ਪੰਜਾਂ ਛੇਆਂ ਕਲਾਕਾਰਾਂ ਨੇ ਮੇਰਾ ਗਾਣਾ ਚੋਰੀ ਕਰ ਲਿਆ, ਕਹਿੰਦੇ ਲੀਕ ਹੋ ਗਿਆ, ਕਹਿੰਦੇ ਲੀਕ ਹੋ ਗਿਆ। ਜਦੋਂ ਪੁੱਛਿਆ, ਮੈਂ ਕਿਹਾ ਪੈਟਰੋਲ ਥੋੜੀ ਲੀਕ ਹੋ ਗਿਆ, ਟੈਂਕੀ ਲੀਕ ਹੋ ਗਈ, ਗਾਣਾ ਵੀ ਕਦੇ ਲੀਕ ਹੋਇਆ? ਇਹ ਜਾਣ ਬੁੱਝ ਕੇ ਚੋਰੀ ਕੀਤੇ ਜਾਂਦੇ ਗਾਣੇ, ਮਿਹਨਤ ਨਹੀਂ ਕਰਦੇ। ਇਸ ਕਰਕੇ ਆਪੋ ਆਪਣੀ ਮਿਹਨਤ ਨੂੰ ਫਲ ਲਾਉਂਦਾ ਮਹਾਰਾਜ ਸੱਚੇ ਪਾਤਸ਼ਾਹ। ਮਿਹਨਤ ਕਰੋ ਜ਼ਰੂਰ। ਚਿੜੀ ਚੂਕਦੀ ਨਹੀਂ ਸੀ ਕਦੇ ਪਿੰਡ 'ਚ ਤਾਂ ਭੌਂਕਦਾ ਨਾ ਕੁੱਤਾ ਡਰਦਾ। ਟੌਰ ਜੱਟ ਦਾ ਸੀ ਜਿਉਣਾ ਮੋਰ ਵਰਗਾ ਨਹੀਂ ਹਰ ਕੋਈ ਸਲਾਮਾਂ ਕਰਦਾ। ਉਹ ਜਿਹੜੇ ਮੋਢਿਆਂ ਤੋਂ ਦੀ ਹੁਣ ਥੁੱਕਦਾ, ਜਿਹੜੇ ਮੋਢਿਆਂ ਤੋਂ ਦੀ ਹੁਣ ਥੁੱਕਦੇ ਨਹੀਂ ਧਰਤੀ 'ਚ ਗੱਡੇ ਹੋਏ ਆ। ਪਹਿਲਾਂ ਕੀਤੀ ਬਦਮਾਸ਼ੀ ਇੱਕ ਠੋਕਰ ਹੁਣ ਕੰਮ, ਪਹਿਲਾਂ ਕੀਤੀ ਬਦਮਾਸ਼ੀ ਬੜੀ ਠੋਕਰ ਹੁਣ ਕੰਮ। ਵਿੱਚ ਖਾੜਿਆਂ ਦੇ ਜ਼ੋਰ ਅਸੀਂ ਵੇਖੇ ਨਹੀਂ ਵੱਡਿਆਂ ਸ਼ਕੀਨਾਂ ਦੇ, ਕੀਤੇ ਡੋਲਿਆਂ ਦੇ ਜ਼ੋਰਾਂ ਉੱਤੇ ਕਬਜ਼ਾ ਨਹੀਂ ਜੱਟੀਏ ਜ਼ਮੀਨਾਂ ਤੇ। ਉਹ ਜਿਹੜੇ ਫੋਕੀਆਂ ਫੜਾਂ ਨੇ ਹੁਣ ਮਾਰਦੇ, ਜਿਹੜੇ ਫੋਕੀਆਂ ਫੜਾਂ ਨੇ ਹੁਣ ਮਾਰਦੇ, ਉਹ ਲੱਤਾਂ ਹੇਠਾਂ ਕੱਢੇ ਹੋਏ ਆ। ਬੋਲੋ ਬਈ, ਪਹਿਲਾਂ ਕੀਤੀ ਬਦਮਾਸ਼ੀ ਹੱਕ ਠੋਕਰ ਹੁਣ ਕੰਮ
ਛੱਡੇ ਹੋਏ ਆ।
ਪਹਿਲਾਂ ਕੀਤੀ ਬਦਮਾਸ਼ੀ ਬੜੀ ਠੋਕਰ ਹੁਣ ਕੰਮ
ਛੱਡੇ ਹੋਏ ਆ।
ਜਦੋਂ ਗਾਣਾ ਸਾਡਾ ਚੋਰੀ ਹੋ ਗਿਆ, ਉਸ ਤੋਂ ਬਾਅਦ ਮਾਫੀਆਂ ਮੰਗੀਆਂ ਕਲਾਕਾਰਾਂ ਨੇ। ਸਾਡੇ ਭਰਾ ਹੀ ਆ ਸਾਰੇ, ਸਿਰਫ ਮਿਹਨਤ ਨਹੀਂ ਕਰਦੇ, ਆਪਣਾ ਕਿਸੇ ਦਾ ਗਾਣਾ ਚੱਕ ਕੇ ਗਾਉਣ ਦੀ ਗੱਲ ਕਰਦੇ। ਉਸ ਤੋਂ ਬਾਅਦ ਫਿਰ ਮੈਂ ਗਾਣਾ ਗਾਇਆ ਸੀ ਇੱਕ ਹੋਰ ਨਵਾਂ ਗਾਣਾ, YouTube ਤੇ ਸੁਣ ਲਿਓ। ਨੀ ਮੰਨਿਆ ਤੂੰ ਸਾਡੇ ਨਾਲੋਂ ਤੋੜ ਲਈ ਆ ਯਾਰੀ, ਨੀ ਸਾਨੂੰ ਮਰਵਾਉਣ ਦੀ ਤੂੰ ਕਰਦੀ ਤਿਆਰੀ। ਤੂੰ ਜਿੱਦਾਂ ਦੇ ਲੰਡਰ ਜਿਹੇ ਲਈ ਫਿਰਦੀ, ਤੂੰ ਜਿੱਦਾਂ ਦੇ ਲੰਡਰ ਜਿਹੇ ਲਈ ਫਿਰਦੀ, ਅਸੀਂ ਇਹੋ ਜਿਹੇ ਬਾਣਾ ਚ ਭਜਾਈ ਦੇ। ਜੱਟ ਨੂੰ ਮਰਾਉਣਾ ਜੇ ਤੂੰ ਸੋਹਣੀਏ, ਬੰਦੇ ਤੈਨੂੰ ਪੈਂਤੀ ਚਾਲੀ ਚਾਹੀਦੇ। ਜੱਟ ਨੂੰ ਮਰਾਉਣਾ ਜੇ ਤੂੰ ਵੈਰ ਨੇ, ਬੰਦਾ ਤੈਨੂੰ ਪੈਂਤੀ ਚਾਲੀ ਚਾਹੀਦਾ। ਇੱਕ ਅੰਤਰਾ ਦਾ ਸੁਣਾ ਦਵਾਂ। ਵੱਡੇ ਵੱਡੇ ਬੈਲੀਆਂ ਦੀ ਝੁੱਕ ਜਾਂਦੀ ਧੌਣ ਨੀ, ਆ ਤੇਰੇ ਤਾਂ ਵੀਰਾਂ ਦੇ ਪਜਾਮੇ ਗਿੱਲੇ ਹੋਣ ਨੀ। ਜਦੋਂ ਮੋਰੇ ਪੰਗਾ ਪਿਆ ਪਿੱਛੇ ਸ਼ੂ, ਤੇਰੇ ਤਾਂ ਵੀਰਾਂ ਦੇ ਪਜਾਮੇ ਗਿੱਲੇ ਹੋਣ ਨੀ। ਫੇਰ ਉਹੀ ਗੱਲ ਹੋ ਗਈ, ਉਹ ਪਿੰਡ ਜਮਸ਼ੇਰ ਆ ਕੇ ਵੇਖ ਲਈ। ਸਾਡਾ ਪਿੰਡ ਨੋਟ ਕਰ ਲਓ, ਐਡਰੈਸ ਨੋਟ ਕਰ ਲਓ, ਫੋਨ ਨੋਟ ਕਰ ਲਓ, ਫੇਰ ਨਾ ਕਿ ਉਹ ਕਿਤੇ ਰਹਿੰਦੇ ਆ। ਅਸੀਂ ਜਲੰਧਰ ਰਹਿੰਦੇ ਆ, ਜਲੰਧਰ ਲਾਗੇ ਹਵੇਲੀ ਆ, ਹਵੇਲੀ ਦੇ ਨਾਲ ਸਾਡਾ ਪਿੰਡ ਆ ਜਮਸ਼ੇਰ। Sucha Rangeela ਮਨਦੀਪ ਮੈਂਡੀ ਪਾਰਟੀ, ਅਠਾਨਵੇਂ ਪੰਜ ਸੌ ਪੰਜਾਹ ਸਤਾਸੀ ਇੱਕ ਸੌ ਪਝੱਤਰ, ਅਠਾਨਵੇਂ ਪੰਜ ਸੌ ਪੰਜਾਹ ਸਤਾਸੀ ਇੱਕ ਸੌ ਪਝੱਤਰ, ਅਠਾਨਵੇਂ ਪੰਜ ਸੌ ਪੰਜਾਹ ਸਤਾਸੀ ਇੱਕ ਸੌ। ਪਿੰਡ ਜਮਸ਼ੇਰ ਆ ਕੇ ਵੇਖ ਲਈ, ਭੇੜ ਕਿਵੇਂ ਸਾਨਾਂ ਦੇ ਕਰਾਈ ਦੇ। ਨੀ ਜੱਟ ਨੂੰ ਮਰਾਉਣਾ ਜੇ ਤੂੰ ਸੋਹਣੀ ਏ, ਬੰਦੇ ਤੈਨੂੰ ਪੈਂਤੀ ਚਾਲੀ ਚਾਹੀਦੇ। ਜੱਟ ਨੂੰ ਮਰਾਉਣਾ ਜੇ ਤੂੰ ਵੈਰ ਨੇ। ਟਾਈਮ ਹੋ ਗਿਆ ਪੂਰਾ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ ਸਾਨੂੰ, ਟਾਈਮ ਹੋ ਗਿਆ ਪੂਰਾ।
ਟਾਈਮ ਹੋ ਗਿਆ ਪੂਰਾ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ ਸਾਨੂੰ ਮਾਫ ਕਰੋ। ਹੈਲੋ, ਇੱਥੇ ਪਿਆਰ ਦੀ ਪੁੱਛ ਕੋਈ ਨਾ ਵੇ, ਜਾ ਤੇਰੇ ਨਾਲ ਨਹੀਂ ਬੋਲਣਾ ਵੇ, ਤੇਰੇ ਮੂੰਹ ਤੇ ਮੁੱਛ ਕੋਈ ਨਾ। ਮੈਂ ਰੱਖ ਲਈ ਦਾੜੀ ਨੀ, ਮਜ਼ਾ ਪਿਆਰ ਦਾ ਚੱਕ ਲਾਂਗੇ। ਇੱਕ ਵਾਰੀ ਆਖ ਤੇ ਸੀ ਨੀਤੂ ਜੀ, ਅਸੀਂ ਦਾੜੀ ਵੀ ਰੱਖ ਲਾਂਗੇ। ਬਹੁਤ ਹੀ ਵਧੀਆ ਪੰਜਾਬ ਦੀ ਕੋਇਲ ਆ, ਪੰਜਾਬ ਦੀ ਸਤਿਕਾਰਯੋਗ ਹੈ, ਰਿਸਪੈਕਟਡ ਆ, ਸਲੂਟ ਆ ਤੁਹਾਨੂੰ, ਬਹੁਤ ਬਹੁਤ ਮਿਹਰਬਾਨੀ।
ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਜੀ। ਮਿਲਦੇ ਹਾਂ ਨੈਕਸਟ ਵੀਡੀਓ ਤੁਹਾਡੇ ਲਈ ਇੱਕ ਹੋਰ ਨਵਾਂ ਲਾਈਵ ਸ਼ੋਅ ਲੈ ਕੇ।